ਜੀ ਕੀ ਹਾਲ ਆ ਮਿੱਤਰੋ? ਪਹਿਲਾਂ ਬਾਰਿਸ਼ ਪੈਂਦੀ ਸੀ, ਹੁਣ ਆਪਾਂ ਆਪਣੇ ਝੋਨੇ ਨੂੰ ਅੱਜ ਚਲਾਈਆਂ ਨੇ ਮੋਟਰਾਂ। ਦੇਖਦੇ ਆ ਖਾਲ ਖੂਲ ਕਿਵੇਂ ਆ, ਸਾਰਾ ਚੈੱਕ ਕਰਦੇ ਆ। ਤੇ ਆਓ ਰਹੇ ਮਲੇ ਰਹੋ ਸਾਡੇ ਨਾਲ, ਲੱਗੇ ਰਹੋ, ਨਾਲ ਜੁੜੇ ਰਹੋ ਮਿੱਤਰੋ। ਤੁਹਾਨੂੰ ਦਿਖਾਉਣੇ ਆ, ਤੁਹਾਡਾ ਸਵਾਗਤ ਆ ਸਾਡੇ ਅੱਜ ਦੇ ਬਲੌਗ ਤੇ। ਹੁਣ ਆਪਾਂ ਸਟਾਰਟ ਕਰਦੇ ਆ, ਤੁਹਾਨੂੰ A to Z ਸਾਰੀ ਚੀਜ਼ ਦਿਖਾਵਾਂਗੇ। ਸਪਰੇਅ ਆਪਾਂ ਪਹਿਲਾਂ ਕਰਤੀ ਤੀ, ਆਪਣੇ ਪੱਤਾ ਲਪੇਟ ਲੱਗ ਗਈ ਤੀ, ਗੋਬ ਗੂਬ ਵਾਲੀ ਬਹੁਤ ਬਿਮਾਰੀ ਲੱਗੀ ਗਈ ਤੀ। ਇਸ ਕਰਕੇ ਹੁਣ ਤੱਕ ਆਪਣੀਆਂ ਦੋ ਸਪਰੇਆਂ ਹੋ ਚੁੱਕੀਆਂ ਨੇ, ਪਰ ਆਪਾਂ ਨੇ ਪਤਾ ਨਹੀਂ ਪਾਈ, ਕੱਲੀਆਂ ਸਪਰੇਆਂ ਹੀ। ਹੁਣ ਜੇ ਰੱਬ ਨੇ ਚਾਹਿਆ ਠੀਕ ਆ, ਨਹੀਂ ਹਲਕੀ ਫੁਲਕੀ ਕਦੀ ਹੋ ਜੂ। ਚਲੋ ਬਾਕੀ ਅੱਜ ਹੁਣ ਆਪਾਂ ਦਿਖਾਉਣੇ ਤੁਹਾਨੂੰ, ਮੋਟਰ ਆਪਾਂ ਚਲਾਤੀਆਂ ਤੇ ਚਲੋ ਚੱਲੀਏ ਖਾਲ ਤੇ। ਲਓ ਜੀ, ਹੁਣ ਆਪਾਂ ਪਜਾਮਾ ਵੀ ਲਾਤਾ ਤੇ ਆਪਣੀਆਂ ਚੱਪਲਾਂ ਵੀ ਲਾਤੀਆਂ। ਹੁਣ ਆਪਾਂ ਚੱਲਦੇ ਆਂ। ਕਿਉਂ ਆਇਆ ਖਾਲ ਮੀਂਹ ਪਿਆ ਹੋਇਆ, ਕੱਕ ਅੰਡਾ ਵੀ ਹੁੰਦਾ, ਕਈ ਵਾਰ ਪੈਰ ਪੂਰ ਤਿਲਕ ਜੇ ਫਿਰ ਔਖਾ ਹੋ ਜਾਂਦਾ। ਇਸ ਕਰਕੇ ਚੱਪਲਾਂ ਲਾਤੀਆਂ ਤੇ ਪਜਾਮਾ ਲਾਤਾ। ਆਹ ਦੇਖੋ ਪਾਣੀ ਆਪਣਾ ਮੋਟਰ ਚੱਲ ਪਈ, ਪਾਣੀ ਚੱਲ ਰਿਹਾ। ਦੇਖੋ ਵਿੱਚ ਪੈਰ ਧਰਿਆ ਆਪਾਂ ਨੇ, ਹਾ ਹਾ ਹਾ, ਨਜ਼ਾਰਾ ਆਉਂਦਾ ਜਾਂਦਾ ਜਿਵੇਂ ਵਿੱਚ ਦਾ ਪਾਣੀ ਦੇ ਵਿੱਚ ਪੈਰ ਧਰ ਕੇ ਨਾ ਖਾਲ 'ਚ ਸਵਰਗ ਆ ਜਾਂਦਾ, ਸਵਰਗ। ਇਹ ਆ ਮੋਟਰ ਦਾ ਸਵਰਗ। ਹੁਣ ਆਪਾਂ ਸਾਰਾ ਦੇਖਦੇ ਆ ਚੱਲ ਕੇ ਵੀ ਕੀ ਪ੍ਰੋਸੀਜਰ ਆ ਜੀਰੀ ਦਾ। ਬਾਗੇ ਛਿੱਟਾ ਆਪਣੀ ਸਾਰੀ ਜੀਰੀ ਨਿੱਛਰ ਗਈ, ਤੁਸੀਂ ਦੇਖ ਲਈ ਸਾਰੀ, ਦੇਖਦੇ ਹੋ ਨਿੱਛਰ ਰਹੀ ਹੈ ਨਾ। ਪਾਣੀ ਚੱਲ ਪਿਆ, ਆਪਣੇ ਪਾਈਪ ਲੱਗੇ ਹੋਏ ਨੇ, ਪਾਈਪਾਂ ਵਿੱਚ ਦੀ ਪਾਣੀ ਦੇਖਦੇ ਚੱਲਦਾ। ਇਹ ਮੋਟਰ ਆਪਣੀ ਇੱਕ ਸ਼ਿਫਟ ਦੇ ਵਿੱਚ ਇਹ ਵੀਹ ਵਿੱਘੇ ਥਾਂ ਭਰ ਦੂਗੀ। ਇੱਕ ਸ਼ਿਫਟ 'ਚ ਵੀਹ ਵਿੱਘੇ ਥਾਂ ਆਰਾਮ ਨਾਲ ਸਾਰੇ ਪਾਣੀ ਫੇਰ ਦੂ। ਲਾਈਟ ਬਹੁਤ ਵਧੀਆ ਚੱਲਦੀ ਹੈ ਨਾ, ਭਗਵੰਤ ਮਾਨ ਨੇ ਲਾਈਟ ਵਧੀਆ ਦਿੱਤੀ ਹੈ ਕਿ ਹੁਣ ਤਾਂ ਮੈਂ ਕਹਿੰਦਾ ਮੋਟਰ ਹੀ ਬਹੁਤ ਲੇਟ ਚੱਲੀਆਂ ਨੇ। ਆਹੀ ਪਾਣੀ ਆ ਇੱਕ ਦੋ ਵਾਰ ਹੋਰ, ਫਿਰ ਹਫਤਾ ਲੋੜ ਨਹੀਂ। ਦੇਖੋ ਜੀਰੀ ਆਪਣੀ, ਝੋਨਾ ਆਹ ਦੇਖੋ, ਖਾਲ ਦਾ ਪਾਣੀ ਇਹ ਵੀ ਚੱਲ ਰਿਹਾ ਨਾ। ਦੇਖੋ ਖਾਲ ਆਪਣਾ ਸਾਫ਼ ਹੈ ਨਾ, ਕਿਉਂ ਪਹਿਲਾਂ ਆਪਾਂ ਘੜ ਘੁੜ ਕੇ ਸਾਫ਼ ਕਰਿਆ ਖਾਲ। ਕਿਉਂ ਫਿਰ ਇਹ ਜੇ ਖਾਲ ਹੀ ਨਹੀਂ ਸਾਫ਼ ਹੋਊਗਾ ਫਿਰ ਪਾਣੀ ਕਿਵੇਂ ਚੱਲੂਗਾ? ਸਾਰਾ ਸਿਸਟਮ ਝੋਨੇ ਨੂੰ ਪਾਣੀ ਲਾਉਣਾ ਸਿਸਟਮ ਸਾਰਾ ਖਾਲ ਤੇ ਹੁੰਦਾ। ਖਾਲ ਦੇਖੋ ਆਪਣਾ ਪਿਆ ਨਾ ਬਣਾਇਆ ਹੈ ਨਾ। ਆ ਵੀ ਹੁਣ ਚਾ ਮੀਂਹਾਂ ਕਰਕੇ ਨਹੀਂ ਆਇਆ ਗਿਆ, ਬੁੱਝੇ ਚ ਇੱਕ ਦਿਨ ਸੁਬਾਹ ਸੁਬਾਹ ਆ ਜਾਊਂਗਾ ਮੈਂ, ਕੱਢ ਦੂੰਗਾ। ਕਿ ਮੈਂ ਥੋੜਾ ਜਿਹਾ ਬਿਜ਼ੀ ਸੀ, ਉਹਦੇ ਕਰਕੇ ਮੇਰੇ ਤੋਂ ਤੁਹਾਡੇ ਨਾਲ ਇਹ ਹੋਇਆ ਨਹੀਂ ਗਿਆ ਹੈਗਾ। ਤੁਹਾਡੇ ਚੈਨਲ, ਮੈਨੂੰ ਚੈਨਲ ਤੇ ਸ਼ਮਾ ਕਰਿਓ, ਮਾਫੀ ਦਿਓ, ਮੇਰੇ ਤੋਂ ਬਲੌਗ ਬਣਾਉਣ ਲਈ ਮੈਂ ਲੇਟ ਹੋ ਗਿਆ। ਪਰ ਅੱਜ ਸਾਡਾ ਜਿਹੋ ਜਿਹਾ ਬਣਦਾ ਬਲੌਗ, ਕਿਆ ਮੈਂ ਉਧਰ ਉਲਝਿਆ ਹੋਇਆ ਸੀ, ਉਹਦੇ ਕਰਕੇ ਅੱਜ ਜਿਹੋ ਜਿਹਾ ਬਲੌਗ ਬਣੂਗਾ ਸਾਰੇ ਨੂੰ ਸਪੋਰਟ ਕਰਿਓ, ਠੀਕ ਹੈ ਨਾ। ਤੇ ਆਹ ਦੇਖੋ, ਆਹ ਆ ਗਿਆ ਆਪਣਾ ਸਿਰੇ ਵਾਲਾ ਨੱਕਾ।
ਆ ਮੂਹਰੇ ਕੀ ਲਾਇਆ ਪਿਆ? ਉਹ ਮੂਹਰੇ ਦੇਖੋ ਕਿੱਡਾ ਜੁਗਾੜ ਲੱਗਿਆ ਪਿਆ। ਉਹ ਆਪਾਂ ਲਾਇਆ ਸੀਗਾ ਵੀ ਇਹ ਪਾਣੀ ਪਿੱਛੇ ਨਾ ਮੁੜੇ, ਉਹਦੇ ਕਰਕੇ ਆਪਾਂ ਇੱਥੇ ਸ਼ਲਟ ਲਾ ਦਿੱਤੀ ਵੀ ਪਾਣੀ ਬੈਕ ਨਾ ਮੁੜੇ। ਉਹ ਸ਼ਲਟ ਗਈ ਹੁਣ ਪਾਟ, ਉਹਦੇ ਕਰਕੇ ਹੋ ਗਿਆ। ਆ ਦੇਖੋ ਕਿੱਡੀ ਕਿੱਡੀ ਬੋਈਆਂ ਇਹ ਸਾਰੀ ਆਏ। ਮੈਂ ਤਾਂ ਨਾਲ ਦੀ ਨਾਲ ਨਾ ਜਦੋਂ ਜਦੋਂ ਹੋ ਜਾਂਦੀ ਆ, ਆਪਾਂ ਤਾਂ ਨਾਲ ਦੀ ਨਾਲ ਇਹਨੂੰ ਹੱਥ ਨਾਲ ਕੱਢ ਦਈਦਾ, ਆਪਾਂ ਵਧਣ ਹੀ ਨਹੀਂ ਦਿੰਦੇ। ਜਦੋਂ ਖਾਲ ਤੇ ਗੇੜਾ ਮਾਰਦੇ ਆ, ਦੇਖੋ ਜਿਹਦੀ ਵੱਢੋ, ਵੱਢ ਕੇ ਨਹੀਂ ਇੱਥੇ ਧਰੋ। ਥੋੜਾ ਥੋੜਾ ਕੰਮ ਕਰੀ ਚੱਲੋ, ਉਹਦੇ ਨਾਲ ਪਤਾ ਕੀ ਆ, ਨਾ ਤਾਂ ਟਾਈਮ ਨਹੀਂ ਲੱਗਦਾ। ਥੋੜਾ ਥੋੜਾ ਕੰਮ ਕਰੀ ਚੱਲੋ ਨਾਲ ਹੁੰਦੇ, ਨਾਲੇ ਸਫਾਈ ਰਹਿੰਦੀ ਆ, ਠੀਕ ਆ ਨਹੀਂ? ਜਿਵੇਂ ਆਹ ਬੂਟੀ ਆ, ਇਹ ਪੰਜ ਚਾਰ ਨੇ, ਇਹਨਾਂ ਨੂੰ ਅੱਜ ਖਿੱਚੀ ਦਿੰਨੇ ਆ। ਲੋੜ ਕੀ ਆ, ਕੱਲ੍ਹ ਨੂੰ ਫੇਰ ਇਹ ਨਹੀਂ ਦੁਖੀ ਕਰਨਗੀਆਂ, ਬੂਝਾ ਬਣਾਉਣਗੀਆਂ। ਉਹਦੇ ਨਾਲੋਂ ਬਿਹਤਰ ਆ ਜਿਹੜਾ ਕੋਈ ਹੈਗਾ ਉਹਨੂੰ ਕੱਢ ਦੋ। ਲਓ ਜੀ, ਇੰਨੇ ਕੰਮ ਆ ਬਸ। ਖਾਲ ਤਾਂ ਆਪਣਾ ਇੱਕ ਨੰਬਰ ਆ, ਚੱਲ ਰਿਹਾ ਸਹੀ। ਤੇ ਬਾਕੀ ਗਾਹਾਂ ਦਾ ਆਪਣਾ ਪਾਣੀ ਖੁੱਲ੍ਹਾ ਹੀ ਕਰਿਆ ਹੋਇਆ, ਭਰ ਕੇ ਇਹਨੇ ਖੁੱਲ੍ਹਾ ਚੱਲ ਜਾਣਾ। ਜਿਵੇਂ ਆ ਦੇਖੋ, ਆ ਹੋ ਗਿਆ ਸੀ ਕੱਖ ਜਿਹਾ, ਇਹਨੂੰ ਲਓ ਜੀ, ਇੰਨੇ ਕੰਮ ਦੀ। ਹੁਣ ਇਹ ਦੁਬਾਰੇ ਨਹੀਂ ਹੋਊਗਾ। ਖਾਲ ਤਾਂ ਹੀ ਆਪਾਂ ਐਂ ਰੱਖਦੇ ਹਾਂ ਪੂਰਾ ਬਣਾ ਕੇ ਵਧੀਆ। ਖੇਤੀ ਕਰਨੀ ਆ, ਅੱਵਲ ਤਾਂ ਖੇਤੀ ਕਰੋ ਨਾ, ਜੇ ਕਰਨੀ ਆ ਮਿੱਤਰੋ ਤਾਂ ਪੂਰੀ ਸ਼ੌਂਕ ਨਾਲ, ਪੂਰੀ ਰੀਝ ਨਾਲ ਖੇਤੀ ਕਰਨੀ ਚਾਹੀਦੀ ਆ। ਇਹ ਵੀ ਇੱਕ ਤਰ੍ਹਾਂ ਸ਼ੌਂਕ ਬਿਨਾਂ, ਜਿਵੇਂ ਸ਼ੌਂਕ ਬਿਨਾਂ ਘੋੜੀਆਂ ਨਹੀਂ ਨਾ ਪਲਦੀਆਂ, ਐ ਸ਼ੌਂਕ ਬਿਨਾਂ ਖੇਤੀ ਵੀ ਨਹੀਂ ਹੁੰਦੀ। ਜ਼ੋਰ ਮਾਰ ਕੇ ਖੇਤੀ ਨਹੀਂ ਹੁੰਦੀ ਹੁੰਦੀ। ਖੇਤੀ ਅੱਜ ਕੱਲ੍ਹ ਸ਼ੌਂਕ ਦੀ ਆ। ਜਿਹੜੀ ਵੀ ਚੀਜ਼ ਦਾ ਤੁਹਾਨੂੰ ਸ਼ੌਂਕ ਆ, ਉਹ ਚੀਜ਼ ਨੂੰ ਚੀਜ਼ ਵਧੀਆ ਬਣੂਗੀ। ਜਿਹਨੂੰ ਖੇਤੀ ਦਾ ਸ਼ੌਂਕ ਆ, ਉਹਦੀ ਫਸਲ ਵਧੀਆ ਹੋਊ। ਜਿਹਨੂੰ ਜਿਹੜੀ ਚੀਜ਼ ਦਾ ਸ਼ੌਂਕ ਆ, ਉਹਨੂੰ ਉਹੀ ਚੀਜ਼ ਵਧੀਆ ਲੱਗੂਗੀ, ਉਹੀ ਚੀਜ਼ ਉਹਦੀ ਵਧੀਆ ਬਣੂ। ਆਪਾਂ ਨੂੰ ਕਿੰਨਾ ਕੁ ਟਾਈਮ ਲੱਗਿਆ? ਲੈ ਦਸ ਮਿੰਟ ਮਿੰਟ ਮੈਂ ਕਹਿੰਦਾ, ਮੈਂ ਕੈਮਰਾ ਬੰਦ ਨਹੀਂ ਕਰਿਆ ਮਿੱਤਰੋ, ਬਿਲਕੁਲ ਵੀ ਬੰਦ ਨਹੀਂ ਕੈਮਰਾ ਕਰਿਆ ਮੈਂ। ਵੱਧ ਤੋਂ ਵੱਧ ਮਿੰਟ ਤਿੰਨ ਹੋਏ ਹੋਣਗੇ ਮੈਨੂੰ, ਵੱਧ ਤੋਂ ਵੱਧ ਤਿੰਨ ਮਿੰਟ ਜ਼ੋਰ ਮਾਰ ਕੇ। ਲੈ ਦੇਖੋ, ਮਾਰੋ ਨਿਗਾਹ ਖਾਲ ਤੇ, ਲੈ ਇੱਧਰ ਮਾਰੋ ਨਿਗਾਹ ਖਾਲ ਤੇ। ਦੇ ਜਿਹੜਾ ਮਾੜਾ ਮੋਟਾ ਕੋਈ ਬੂਝਾ ਤੇ ਆਪਾਂ ਕੱਢ ਕੇ ਮਾਰਿਆ, ਕੁਛ ਹੁਣ ਦੀਂਹਦਾ ਬੂਝਾ? ਐ ਹੁੰਦਾ ਕੰਮ ਦਾ ਨਜ਼ਾਰਾ। ਕੀ ਫਾਇਦਾ ਐਵੇਂ ਕੋਈ ਮਾੜਾ ਮੋਟਾ ਬੂਝਾ ਜਿੱਕਾ ਗਾ, ਕੱਲ੍ਹ ਨੂੰ ਉਹਦੇ ਦੋ ਬਣ ਜਾਣਗੇ, ਫਿਰ ਉਹ ਪਾਣੀ ਰੋਕੂ ਨਾ ਝਾਫਾ ਬਣੂ, ਫਿਰ ਉਹਨੂੰ ਬਿਹਤਰ ਆ ਜੇ ਕੋਈ ਹੈਗਾ ਨਾਲ ਦੀ ਨਾਲ ਖਿੱਚ ਦੋ, ਨਹੀਂ ਟਾਈਮ ਘੱਟ। ਗੇੜਾ ਮਾਰਨ ਆਉਂਦੇ ਆਉਂਦੇ ਗੇੜਾ ਮਾਰੋ ਖਾਲ ਤੇ, ਮਾਰੋ ਗੇੜਾ। ਗੇੜਾ ਮਾਰਦੇ ਮਾਰਦੇ ਨਾ ਗੇੜਾ ਵੱਜ ਗਿਆ, ਨਾਲ ਸਭ ਕੱਖ ਕੰਡਾ ਜਿਹੜਾ ਹੈਗਾ ਤੇ ਚਾਰ ਬੂਝੇ ਚੱਕੇ ਗਏ।
ਬਣ ਗਿਆ ਨਾ ਵਧੀਆ। ਇਹ ਹੁੰਦਾ ਸ਼ੌਂਕ ਕਿਸਾਨੀ ਦਾ। ਤੇ ਬਾਕੀ ਚਲੋ ਆਪਾਂ ਤੁਹਾਨੂੰ ਫਿਰ ਮਿਲਦੇ ਆ ਹੁਣ ਮੋਟਰ ਤੇ ਚੱਲ ਕੇ। ਠੀਕ ਹੈ ਜੀ। ਵੀ ਮਿੱਤਰੋ, ਐ ਹੋਰ ਤਾਂ ਗੱਲਾਂ ਦੀਆਂ ਗੱਲਾਂ। ਝੋਨਾ ਹੁਣ ਆਪਣਾ ਹੋ ਗਿਆ ਨਿੱਸਰ ਰਿਹਾ। ਨਿੱਸਰਨ ਕਰਕੇ ਆਪਾਂ ਇਹਨੂੰ ਹੁਣ ਪਾਣੀ ਲਾਉਣਾ ਜ਼ਰੂਰੀ ਆ। ਪਾਣੀ ਲਾਵਾਂਗੇ, ਪਾਣੀ ਲਾਉਣ ਨਾਲ ਇਹਨੂੰ ਵਧੀਆ ਬਣ ਜੂ ਐ ਦਾਣੇ 'ਚ ਵਧੀਆ ਦਾਣੇ 'ਚ। ਹੁਣ ਕਿਉਂ ਦਾਣਾ ਕੱਚਾ ਵਿੱਚ ਸਿੱਟਾ ਮੁੜ ਚੁੱਕਿਆ ਸਾਰਾ, ਦਾਣਾ ਹੈਗਾ ਕੱਚਾ, ਉਹ ਸਾਰਾ ਜਾਣਾ ਨਵਾਂ ਤਿਆਰ ਦੁੱਧ ਭਰ ਰਿਹਾ। ਹੁਣ ਇਹਨੂੰ ਪਾਣੀ ਦੀ ਲੋੜ ਆ। ਹੁਣ ਇਹ ਪਾਣੀ ਪੈ ਜੂਗਾ ਥੱਲੇ ਜੜ 'ਚ। ਬਾਹਲਾ ਪਾਣੀ ਨਾਲ ਉੱਲੀ ਵੀ ਲੱਗ ਜਾਂਦੀ ਆ। ਆਪਾਂ ਪਾਣੀ ਇਹ 'ਚ ਬੱਤਦੇ ਹੀ ਪਾਉਣੇ ਆ। ਮੰਨ ਲਓ ਵੀ ਹੁਣ ਜਮਾਂ ਸੁੱਕ ਗਿਆ ਸੀ, ਹੁਣ ਤੱਕ ਤਾਂ ਮੀਂਹ ਦਾ ਪਾਣੀ ਸੀ, ਐਨ ਸੁੱਕ ਗਿਆ। ਹੁਣ ਆਪਾਂ ਇਹ 'ਚ ਪਾਣੀ ਪਾਵਾਂਗੇ, ਫਿਰ ਪੰਜ ਚਾਰ ਦਿਨ ਲੋੜ ਨਹੀਂ, ਹਫਤੇ ਬਾਅਦ, ਛੇਵੇਂ ਦਿਨ ਛੇਵੇਂ ਦਿਨ ਹਫਤੇ ਬਾਅਦ ਪਾਣੀ ਲਾਇਆ ਕਰਾਂਗੇ। ਹੁਣ ਆਪਾਂ ਕਹੀ ਰੱਖ ਦਈਏ ਅੰਦਰ ਤੇ ਜਿੰਦੇ ਨੂੰ ਲਾ ਦਈਏ ਲੌਕ ਕੋਠੇ ਨੂੰ। ਠੀਕ ਹੈ ਨਾ? ਕੋਠੇ ਨੂੰ ਲੌਕ ਲਾ ਦਿੰਨੇ ਆ। ਉਧਰਲੀ ਮੋਟਰ ਵੀ ਜੇ ਦੇਖ ਕੇ ਆਉਣੀ ਆਪਾਂ ਨੇ। ਉਧਰ ਆਪਣਾ ਅੰਦਰ ਗਰਾਊਂਡ ਆ, ਉਧਰ ਵੀ ਮੋਟਰ ਚੱਲ ਪਈ ਆ। ਦੇਖੋ, ਆ ਵੀ ਚੱਲਦੀ ਆ ਆਪਣੀ। ਆਪਾਂ ਨੇ ਸਾਰੀਆਂ ਚਲਾਤੀਆਂ। ਆ ਵੀ ਚੱਲ ਰਹੀ ਹੈ, ਇਹ ਇੱਧਰ ਚੱਲ ਰਹੀ ਹੈ ਆਪਣੀ। ਠੀਕ ਹੈ। ਤੇ ਆ ਵੀ ਆਪਾਂ ਨੇ ਦੁਬਾਰੇ ਲਾ ਦੇ। ਹੁਣ ਰੱਬ ਮੀਂਹ ਨਾ ਪਾਵੇ ਤਾਂ ਇਹ ਵੀ ਬਹੁਤ ਵਧੀਆ ਨੇ। ਹੁਣ ਦੁਬਾਰੇ ਲਾਈ ਆ, ਮਿਹਨਤ ਕਰੀ ਆ, ਬਾਕੀ ਪਰਮਾਤਮਾ ਦੇ ਹੱਥ ਆ। ਠੀਕ ਹੈ ਨਾ? ਆ ਦੇਖੋ ਆਪਣੇ ਦੋਹੇ ਕੋਠੇ ਮੋਟਰਾਂ ਇੱਕ ਹੀ ਸਟਾਰਟਰ ਚੱਲ ਇੱਕ ਕੋਠੇ ਚ ਲਾਈਆਂ ਹੋਈਆਂ ਨੇ। ਆ ਦੇਖੋ, ਇਧਰਲੀ ਚੱਲ ਰਹੀ ਹੈ ਇੱਕ, ਆ ਉਧਰਲੀ, ਦੋਨੇ ਚੱਲ ਰਹੀਆਂ ਨੇ। ਅੰਪਾਇਰ ਦੇਖ ਲਓ, ਦੋਨਾਂ ਦਾ ਸਹੀ ਹੈ, ਸੇਮ ਹੀ ਲੈਂਦੀਆਂ ਨੇ। ਠੀਕ ਆ ਨੀ? ਬਾਕੀ ਤੁਹਾਨੂੰ ਮਿਲਦਾ ਪਿੰਡ ਵਾਲੀ ਮੋਟਰ ਤੇ ਜਾ ਕੇ, ਉਹ ਵੀ ਆਪਣੀ ਛੱਡੀ ਹੋਈ। ਬਾਕੀ ਦੋਸਤੋ, ਆਪਣੀ ਹੁਣ ਪਿੰਡ ਵਾਲੀ ਮੋਟਰ ਵੀ ਛੱਡੀ ਹੋਈ ਆ, ਉੱਥੇ ਆਪਣੀ ਸੋਲਾਂ ਬਾਨਵੇਂ ਆ, ਮੱਕੀ ਵੱਢ ਕੇ ਬੀਜੀ ਤੀ, ਉਹ ਦਿਖਾਉਣੇ ਆ ਤੁਹਾਨੂੰ। ਉਹ 'ਚ ਵੀ ਪਾਣੀ ਛੱਡ ਕੇ ਆਂਦਾ, ਦੇਖਦੇ ਆ ਉਹ 'ਚ ਪਾਣੀ ਆ ਗਿਆ। ਇੱਥੋਂ ਆਪਣਾ ਕੰਮ ਹੋ ਗਿਆ ਓਕੇ। ਹੁਣ ਆਪਾਂ ਚੱਲਦੇ ਆ ਪਿੰਡ ਵਾਲੀ ਮੋਟਰ ਤੇ, ਉਦੋਂ ਬਾਅਦ ਚੱਲਾਂਗੇ ਘਰੇ। ਠੀਕ ਹੈ ਜੀ। ਹਾਂ
ਆ ਵੀ ਮਿੱਤਰੋ, ਆਪਣਾ ਬਲੌਗ ਕਿਹੋ ਜਿਹਾ ਲੱਗਿਆ ਤੁਹਾਨੂੰ ਅੱਜ, ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਆਪਦਾ ਤੇ ਆਪਦੇ ਘਰ ਦਾ ਰੱਖਿਓ ਧਿਆਨ। ਮਿਲਾਂਗੇ ਆਪਾਂ ਆਪਣੇ ਅਗਲੇ ਬਲੌਗ 'ਚ। ਓਕੇ, ਧੰਨਵਾਦ।